ਅਸੀਂ ਹੁਣ ਉਤਪਤ 21 ਤੇ 22 ਪੜ੍ਹਦੇ ਹਾਂ। ਇੱਥੇ ਲਿਖਿਆ ਕਿ ਯਹੋਵਾ ਨੇ ਜਿਵੇਂ ਆਖਿਆ ਸੀ ਉਸੇ ਤਰ੍ਹਾਂ ਸਰਾਹ ਉੱਤੇ ਨਜ਼ਰ ਕੀਤੀ ਅਤੇ ਉਸ ਲਈ ਆਪਣੇ ਬਚਨ ਦੇ ਅਨੁਸਾਰ ਕੀਤਾ। ਸੋ ਉਹਨੇ ਕਿਹਾ ਸੀ, ਰੱਬ ਨੇ ਕਿਹਾ ਸੀ ਕਿ ਮੈਂ ਇੱਕ ਸਾਲ ਪਹਿਲਾਂ ਕਿਹਾ ਸੀ ਕਿ ਮੈਂ ਅਗਲੇ ਸਾਲ ਆਉਣਾ ਆ ਤੇ ਸਰਾਹ ਇੱਕ ਮੁੰਡੇ ਨੂੰ ਜਨਮ ਦੇਵੇਗੀ। ਸੋ ਹੁਣ ਉਹ ਸਮਾਂ ਆ ਗਿਆ। ਸਰਾਹ ਇੱਥੇ ਲਿਖਿਆ ਗਰਭਵਤੀ ਹੋਈ। ਉਹ ਐਕਚੁਅਲੀ ਇਹ this was closer ਕਰਕੇ ਇੱਥੇ ਲਿਖਿਆ ਉਹ ਪ੍ਰੈਗਨੈਂਟ ਹੋਈ। So maybe this was even long before a year actually. ਸਰਾਹ ਗਰਭਵਤੀ ਹੋਈ ਅਤੇ ਉਸੇ ਨਿਯੁਕਤ ਸਮੇਂ ਤੇ ਜੋ ਪਰਮੇਸ਼ਰ ਨੇ ਠਹਿਰਾਇਆ ਸੀ, ਸੋ ਜਿਹੜਾ ਉਹਨੇ ਪਹਿਲਾਂ ਸਮਾਂ ਦੱਸਿਆ ਸੀ, ਆਬਰਾਹਮ ਲਈ ਉਸ ਦੇ ਬੁਢਾਪੇ ਵਿੱਚ ਇੱਕ ਪੁੱਤਰ ਨੂੰ ਜਨਮ ਦਿੱਤਾ। ਸੋ ਯਾ ਇਹ ਰੱਬ ਨੇ ਕਿਹਾ ਸੀ ਜਨਮ ਤਕਰੀਬਨ ਇੱਕ ਸਾਲ ਦੇ ਵਿੱਚ ਉਹਦਾ ਹੋਊਗਾ। So she was pregnant like 3 months after that, maybe around. ਸੋ ਕਮਾਲ ਦੀ ਗੱਲ ਹੈ ਕਿ ਰੱਬ ਕੋਲ ਕੰਟਰੋਲ ਆ ਇਹਨਾਂ ਚੀਜ਼ਾਂ ਦੀ ਕੰਟਰੋਲ ਉਹਦੇ ਹੱਥ ਵੱਸ ਆ, ਉਹ ਕੁਛ ਵੀ ਕਰ ਸਕਦਾ। ਸੋ ਇੱਥੇ ਲਿਖਿਆ ਫਿਰ ਆਬਰਾਹਮ ਨੇ ਆਪਣੇ ਪੁੱਤਰ ਦਾ ਨਾਮ ਜਿਸ ਨੂੰ ਸਰਾਹ ਨੇ ਜਨਮ ਦਿੱਤਾ ਸੀ ਇਸਹਾਕ ਰੱਖਿਆ। ਸੋ ਚੇਤਾ, ਇਸਹਾਕ ਦਾ ਮਤਲਬ ਹੈਗਾ ਹੱਸਣਾ। ਇਹ ਜਿਹੜਾ ਸ਼ਬਦ ਆ ਇਹ ਉਸ ਸਮੇਂ ਦੇ ਹੱਸਣ ਦੇ ਤਰੀਕੇ ਵਰਗੀ ਆਵਾਜ਼ ਆ। ਸੋ ਕਰਕੇ ਸਰਾਹ ਵੀ ਹੱਸੀ ਸੀ ਜਦੋਂ ਰੱਬ ਨੇ ਕਿਹਾ ਸੀ ਕਿ ਸਰਾਹ ਗਰਭਵਤੀ ਹੋਊਗੀ ਜਦੋਂ 90 ਸਾਲਾਂ ਵਿੱਚ, 90 ਸਾਲਾਂ ਦੀ ਉਮਰ ਤੇ, ਤੇ ਅਬਰਾਹਮ ਵੀ ਐਕਚੁਅਲੀ ਹੱਸਿਆ ਸੀ। ਸੋ ਇੱਥੇ ਲਿਖਿਆ ਤੇ ਜਦ ਆਬਰਾਹਮ ਦਾ ਪੁੱਤਰ ਇਸਹਾਕ 8 ਦਿਨ ਦਾ ਹੋ ਗਿਆ ਤਦ ਉਸ ਨੇ ਪਰਮੇਸ਼ਰ ਦੇ ਹੁਕਮ ਅਨੁਸਾਰ ਉਹਦੀ ਸੁੰਨਤ ਕਰਾਈ। ਸੋ ਕਰਕੇ ਰੱਬ ਨੇ ਇਹ ਪਹਿਲਾਂ ਹੀ ਇਹ ਉਹਨਾਂ ਤੇ ਰਿਕੁਆਇਰਮੈਂਟ ਲਾਈ ਸੀ। ਆਬਰਾਹਮ 100 ਸਾਲ ਦਾ ਸੀ ਜਦ ਉਸ ਦਾ ਪੁੱਤਰ ਇਸਹਾਕ ਜੰਮਿਆ। ਅਤੇ ਸਰਾਹ ਨੇ ਆਖਿਆ, ਪਰਮੇਸ਼ਰ ਨੇ ਮੈਨੂੰ ਆਨੰਦ ਕੀਤਾ ਹੈ ਅਤੇ ਸਾਰੇ ਸੁਣਨ ਵਾਲੇ ਮੇਰੇ ਨਾਲ ਆਨੰਦ ਮਨਾਉਣਗੇ। ਉਸ ਨੇ ਆਖਿਆ, ਉਸ ਨੇ ਮਤਲਬ ਸਿਰਾ ਨੇ ਆਖਿਆ ਕਿ ਕੀ ਕੋਈ ਆਬਰਾਹਮ ਨੂੰ ਆਖ ਸਕਦਾ ਸੀ ਕਿ ਸਰਾਹ ਪੁੱਤਰਾਂ ਨੂੰ ਦੁੱਧ ਚੁੰਘਾਏਗੀ? ਵੇਖੋ, ਕਿਉਂਕਿ ਮੈਂ ਉਸ ਦੇ ਬੁਢਾਪੇ ਵਿੱਚ ਇੱਕ ਪੁੱਤਰ ਨੂੰ ਜਨਮ ਦਿੱਤਾ। ਉਹ ਮੁੰਡਾ ਵੱਧਦਾ ਗਿਆ ਅਤੇ ਉਹਦਾ ਦੁੱਧ ਇੱਥੇ ਲਿਖਿਆ ਅਤੇ ਉਹਦਾ ਦੁੱਧ ਛੁਡਾਇਆ ਗਿਆ ਅਤੇ ਆਬਰਾਹਮ ਨੇ ਇਸਹਾਕ ਦੀ ਦੁੱਧ ਛੁਡਾਉਣ ਦੇ ਦਿਨ ਵੱਡੀ ਦਾਵਤ ਕੀਤੀ। ਸੋ ਇੱਥੇ ਲੱਗ ਰਿਹਾ ਕਿ ਹਜੇ ਸਿਰਾ ਜਿਹੜੀ ਆ ਉਹ ਖੁਸ਼ ਆ ਕਿਉਂਕਿ ਉਹਦੇ ਨਾਲ ਇੱਕ ਬਹੁਤ ਵੱਡੀ ਵੱਡੀ ਕਰਾਮਾਤ ਹੋਈ 90 ਸਾਲਾਂ ਦੀ ਉਮਰ ਤੇ, ਜਦੋਂ ਉਹ ਕੋਈ ਉਮੀਦ ਨਾ ਸੀ ਕਿ ਉਹ ਹੁਣ ਬੱਚਾ ਪੈਦਾ ਕਰ ਸਕਦੀ ਤੇ ਸਾਰੀ ਉਮਰ ਉਹ ਬਾਂਝ ਰਹੀ ਤੇ ਉਸ ਬਾਂਝਪੁਣੇ ਦਾ ਦੁੱਖ ਵੀ ਕਈ ਸਾਲਾਂ ਦੇ ਬਹੁਤ ਜ਼ਿਆਦਾ ਹੁੰਦਾ। ਆਬਵੀਅਸਲੀ ਉਹ ਗਿੱਝ ਗਏ ਸੀ, ਪਰ ਰੱਬ ਦੇ ਵਾਅਦੇ ਵੀ ਕੀਤੇ ਗਏ ਸੀ, ਪਰ ਕਈ ਸਾਲਾਂ ਨੇ I think ਉਹਨਾਂ ਨੇ ਮੇਬੀ ਈਵਨ ਦਹਾਕਿਆਂ ਲਈ ਰੱਬ ਦੇ ਵਾਅਦੇ ਪੂਰੇ ਹੋਣ ਲਈ ਦੇਖਿਆ ਸੀ। ਹੁਣ ਉਹ ਸਮਾਂ ਆ ਗਿਆ, ਪਰ ਹਜੇ ਵੀ ਮੈਨੂੰ ਲੱਗਦਾ ਕਿ ਸਰਾ ਪੂਰੀ ਤਰ੍ਹਾਂ ਸ਼ਾਇਦ ਨਹੀਂ ਜਾਣਦੀ ਕਿ ਇਸ ਪੁੱਤਰ ਦੇ ਰਾਹੀਂ ਰੱਬ ਨੇ ਕੀ ਕਰਾਉਣਾ ਸੀ। ਮਤਲਬ ਕਿ ਇਸ ਪੁੱਤਰ ਦੇ ਰਾਹੀਂ ਯੀਸੂ ਆਉਣਾ ਸੀ ਜਿਸ ਨੇ ਸਾਰੀ ਦੁਨੀਆ ਦੇ ਉੱਤੇ ਰਾਜ ਕਰਨਾ ਹੈ ਤੇ ਹੁਣ ਤਾਂ ਉਹ ਰਾਜਾ ਹੈ। ਸੋ ਇੱਥੇ ਲਿਖਿਆ ਉਹਦਾ ਹੁਣ ਦੁੱਧ ਛੁਡਾਉਣ ਦਾ ਸਮਾਂ ਆ ਗਿਆ ਸੀ ਤੇ ਆਬਰਾਹਮ ਨੇ ਇਸ ਸਮੇਂ ਦਾਵਤ ਰੱਖੀ ਸੀ, ਉਸ ਸਮੇਂ ਦਾ ਸ਼ਾਇਦ ਰਿਵਾਜ ਸੀਗਾ।
ਸੋ ਮੇਬੀ ਉਹ, I don't know, 4-5 ਸਾਲਾਂ ਦਾ ਹੋਣਾ। ਸਰਾ ਨੇ ਕਰਕੇ ਜੇ ਤੁਹਾਡਾ ਇੱਕੋ ਇੱਕ ਮੁੰਡਾ ਹੋਊਗਾ, ਤੁਸੀਂ ਆਪੇ ਸੋਚ ਲਓ ਵੀ ਤੁਸੀਂ ਉਹਨੂੰ ਜਿੰਨਾ ਚਿਰ ਉਹ ਦੁੱਧ ਪੀਊਗਾ, ਤੁਸੀਂ ਉਹਨੂੰ ਦਓਗੇ। ਸਰਾ ਨੇ ਹਾਜ਼ਰਾ ਦੇ ਪੁੱਤਰ ਨੂੰ, ਜਿਸ ਨੂੰ ਉਹਨੇ ਆਬਰਾਮ ਲਈ ਜਨਮ ਦਿੱਤਾ ਸੀ, ਮਖੌਲ ਕਰਦੇ ਹੋਏ ਵੇਖਿਆ। ਸੋ ਸਰਾ ਨੇ ਦੇਖਿਆ ਕਿ ਜਿਹੜਾ ਹਾਜ਼ਰਾ ਦਾ ਹੁਣ ਉਹ ਤਕਰੀਬਨ 18-19 ਸਾਲਾਂ ਦਾ ਹੋ ਗਿਆ ਹੋਣਾ, ਮੇਬੀ 16, 17, 18, ਤੇ ਉਹ ਸਰਾ ਨੇ ਦੇਖ ਲਿਆ ਕਿ ਉਹਦੀ ਜਿਹੜੀ ਹਾਜ਼ਰਾ ਸੀ, ਜਿਹੜੀ ਉਹਦੀ ਮੇਡ ਸਰਵੈਂਟ ਸੀ, ਉਹਦਾ ਮੁੰਡਾ ਇਸ਼ਮਾਇਲ, ਜਿਹਦਾ ਨਾਂ ਰੱਖਿਆ ਸੀ, ਉਹ ਇਸਾਕ ਦਾ ਮਜ਼ਾਕ ਉਡਾ ਰਿਹਾ ਸੀ। ਤੇ ਹੁਣ ਉਹ ਗੁੱਸੇ ਹੋਏ, ਇਸ ਲਈ ਉਸਨੇ ਆਬਰਾਮ ਨੂੰ ਆਖਿਆ, ਇਸ ਦਾਸੀ ਅਤੇ ਇਹਦੇ ਪੁੱਤਰ ਨੂੰ ਕੱਢ ਦੇ, ਕਿਉਂ ਜੋ ਇਸ ਦਾਸੀ ਦਾ ਪੁੱਤਰ ਮੇਰੇ ਪੁੱਤਰ ਇਸਾਕ ਦੇ ਨਾਲ ਵਾਰਸ ਨਹੀਂ ਹੋਵੇਗਾ। ਸੋ ਉਹ ਚਾਹੁੰਦੀ ਨਾ ਸੀ ਕਿ ਇਸ਼ਮਾਇਲ ਇਸਾਕ ਦੀ ਜਿਹੜੀ ਵਿਰਾਸਤ ਆ ਉਹਨੂੰ ਖੋਹ ਲਵੇ ਵੱਡਾ ਵੱਡਾ ਹੋਣ ਤੋਂ ਬਾਅਦ। ਇੱਥੇ ਆਪਣੇ ਪੁੱਤਰ ਦੇ ਕਾਰਨ ਅਬਰਾਹਮ ਦੀ ਨਿਗਾਹ ਵਿੱਚ ਇਹ ਗੱਲ ਬਹੁਤ ਬੁਰੀ ਲੱਗੀ। ਹੁਣ ਉਹ ਤਾਂ ਅਬਰਾਹਮ ਦਾ ਤਾਂ ਪੁੱਤਰ ਸੀ, ਉਹ ਸਿਰਾ ਦਾ ਤਾਂ ਨਹੀਂ ਸੀ, ਪਰ ਅਬਰਾਹਮ ਦਾ ਤਾਂ ਉਹ ਖੂਨ ਸੀ। ਸੋ ਉਹਨੂੰ ਬਹੁਤ ਹੀ ਬੁਰੀ ਗੱਲ ਲੱਗੀ ਉਹਦੀ ਪਤਨੀ ਦੀ। ਪਰ ਪਰਮੇਸ਼ਰ ਨੇ ਅਬਰਾਹਮ ਨੂੰ ਆਖਿਆ, ਇਹ ਗੱਲ ਇਸ ਮੁੰਡੇ ਅਤੇ ਤੇਰੀ ਦਾਸੀ ਦੇ ਵਿਖੇ ਤੇਰੀ ਨਜ਼ਰ ਵਿੱਚ ਬੁਰੀ ਨਾ ਲੱਗੇ। ਰੱਬ ਨੇ ਕਿਹਾ ਇਹਨੂੰ ਬੁਰੀ ਨਾ ਸਮਝ। ਜੋ ਕੁਝ ਸਰਾ ਨੇ ਤੈਨੂੰ ਆਖਿਆ ਹੈ ਤੂੰ ਉਹਦੀ ਮੰਨ, ਕਿਉਂ ਜੋ ਤੇਰੀ ਅੰਸ਼ ਇਸਾਕ ਤੋਂ ਹੀ ਪੁਕਾਰੀ ਜਾਵੇਗੀ। ਸੋ ਜਿਹੜੀ ਰੱਬ ਕਹਿ ਰਿਹਾ ਕਿ ਜਿਹੜੀ ਤੇਰੀ ਅੰਸ਼ ਬਾਰੇ ਮੈਂ ਸਾਰੇ ਵਾਅਦੇ ਕੀਤੇ ਆ ਵੀ ਤੇਰੀ ਅੰਸ਼ ਨੇ ਆਪਣੇ ਜਦੋਂ ਵੈਰੀਆਂ ਦੇ ਦਰਵਾਜ਼ੇ ਖਿੜਕੀਆਂ ਦੇ ਵਿੱਚ ਹੋਣਾ ਆ, ਮਤਲਬ ਜਾਂ ਤੇਰੀ ਅੰਸ਼ ਨਾਲ ਆਹ ਹੋਣਾ ਆ, ਕਈ ਵਾਅਦੇ ਜਿਹੜੇ ਕੀਤੇ ਸੀ, ਉਹ ਕਹਿੰਦਾ ਉਹ ਜਿਹੜੀ ਅੰਸ਼ ਆ ਉਹ ਇਸ਼ਮਾਇਲ ਤੋਂ ਨਹੀਂ, ਇੱਥੇ ਲਿਖਿਆ ਇਸਹਾਕ ਤੋਂ ਹੀ ਪੁਕਾਰੀ ਜਾਵੇਗੀ। ਸੋ ਮੈਂ ਉਸ ਦਾਸੀ ਦੇ ਪੁੱਤਰ ਤੋਂ ਵੀ ਇੱਕ ਕੌਮ ਬਣਾਵਾਂਗਾ। ਸੋ ਬਿਲਕੁਲ ਨਹੀਂ ਉਹਨੂੰ ਇਨਕਾਰ ਕਰਦਾ ਰੱਬ, ਕਹਿੰਦਾ ਕਿਉਂਕਿ ਉਹ ਵੀ ਤੇਰੀ ਅੰਸ਼ ਹੈ, ਮਤਲਬ ਕਹਿੰਦਾ ਉਹ ਤੇਰੀ ਅੰਸ਼ ਦਾ ਕਿਉਂਕਿ ਉਹ ਇੱਕ ਹਿੱਸਾ ਆ, ਮੈਂ ਉਹਨੂੰ ਵੀ ਇੱਕ ਵੱਡੀ ਕੌਮ ਬਣਾਊਂਗਾ। ਤਦ ਆਬਰਾਮ ਸਵੇਰੇ ਜਲਦੀ ਹੀ ਉੱਠਿਆ ਸੀ। ਆਬਰਾਮ ਹਮੇਸ਼ਾ ਜਲਦੀ ਹੀ ਕੰਮ ਕਰਦਾ ਸੀ। ਅਸੀਂ ਅੱਜ ਦੀ ਕਹਾਣੀ ਵਿੱਚ, ਅੱਜ ਦੀਆਂ ਦੋ ਅਧਿਆਵਾਂ ਵਿੱਚ ਉਹਦੀ ਜਲਦੀ ਕੁਛ ਕਰਨਾ, ਬੇਸ਼ੱਕ ਉਹਦੀ ਦਿਲ ਦੇ ਖਿਲਾਫ ਸੀ ਉਹ ਚੀਜ਼, ਸ਼ਾਇਦ ਉਹ ਉਹਨੂੰ ਚੰਗੀ ਨਹੀਂ ਸੀ ਲੱਗਦੀ ਚੀਜ਼, ਉਹ ਕਰਦਾ ਸੀ ਜਦੋਂ ਰੱਬ ਉਹ ਤੋਂ ਪੁੱਛਦਾ ਸੀ। ਇੱਥੇ ਲਿਖਿਆ ਤਦ ਆਬਰਾਮ ਸਵੇਰੇ ਜਲਦੀ ਉੱਠਿਆ। ਹੁਣ ਤੁਸੀਂ ਆਪੇ ਸੋਚ ਲਓ, ਜਦੋਂ ਕੋਈ ਚੀਜ਼ ਕਰਨੀ ਪੈਂਦੀ ਆ ਜਿਹੜੀ ਤੁਹਾਨੂੰ ਚੰਗੀ ਨਹੀਂ ਲੱਗਦੀ, ਉਹ ਜਲਦੀ ਕਰਨੀ ਔਖੀ ਹੋ ਸਕਦੀ ਹੈ। ਪਰ ਹੁਣ ਮੇਰੇ ਮਨ 'ਚ ਇਹ ਆਈਡੀਆ ਹੈ ਕਿ ਸ਼ਾਇਦ ਜਦੋਂ ਰੱਬ ਨੇ ਉਹਨੂੰ ਦੱਸਤਾ ਸੀ ਕਿ ਇਹ ਸਾਰੇ ਵਾਅਦੇ ਜਿਹੜੇ ਇਸਾਕ ਤੋਂ ਪੂਰੇ ਹੋਣੇ ਆ, ਫਿਰ ਸ਼ਾਇਦ ਉਹਨੂੰ ਇੰਨਾ ਬੁਰਾ ਨਹੀਂ ਲੱਗਿਆ ਹੋਣਾ। That could be possible too. ਪਰ ਫਿਰ ਵੀ ਇੱਥੇ ਲਿਖਿਆ ਉਹ ਜਲਦੀ ਉੱਠਿਆ। ਰੋਟੀ ਅਤੇ ਪਾਣੀ ਦੀ ਇੱਕ, ਇੱਥੇ ਲਿਖਿਆ ਮਿਸ਼ੇਕ ਲੈ ਕੇ ਹਾਜ਼ਰਾ ਦੇ ਮੋਢਿਆਂ ਉੱਤੇ ਰੱਖ ਦਿੱਤੀ।
ਅਤੇ ਮੁੰਡਾ ਵੀ ਦੇ ਦਿੱਤਾ। ਤਦ ਉਹ ਚਲੀ ਗਈ ਅਤੇ ਬੇਰਸ਼ੇਬਾ ਦੇ ਉਜਾੜ ਵਿੱਚ ਭਟਕਦੀ ਰਹੀ। ਮੈਨੂੰ ਇਹ ਗੱਲ ਕਾਫੀ ਅਜੀਬ ਲੱਗਦੀ ਹੈ ਕਿ ਕੱਲੀ ਉਹਨੂੰ ਥੋੜ੍ਹੀ ਜਿਹੀ ਰੋਟੀ ਤੇ ਪਾਣੀ ਨਾਲ ਭੇਜਤਾ। ਮੇਬੀ ਪੂਰੀ ਕਹਾਣੀ ਇੱਥੇ ਨਹੀਂ ਹੈ, ਪਰ ਮੈਨੂੰ ਇਹ ਗੱਲ ਸਮਝ ਨਹੀਂ ਲੱਗੀ ਕਿ ਆਬਰਾਮ ਇੰਨਾ ਜੇ ਉਹਨੂੰ ਪਿਆਰ ਕਰਦਾ ਸੀ ਇਸ਼ਮਾਇਲ ਨੂੰ, ਸ਼ਾਇਦ ਉਹ, I mean, I don't know, ਗਧਾ ਵੀ ਦੇ ਦਿੰਦਾ ਜਾਂ ਕੁਛ ਹੋਰ ਵੀ ਪ੍ਰਬੰਧ ਦੇ ਦਿੰਦਾ, ਪਰ ਉਹਨੇ ਬਹੁਤ ਬੁਨਿਆਦੀ I think ਪ੍ਰਬੰਧ ਦਿੱਤੇ ਆ। So maybe I don't know why he did that. ਪਰ ਇੱਕ ਚੀਜ਼ ਹੈ, ਰੱਬ ਉਹਨਾਂ ਨੂੰ ਦੇਖਦਾ ਸੀ। ਸੋ ਐਕਚੁਅਲੀ ਮੈਂ ਤੁਹਾਨੂੰ ਸੱਚ ਦੱਸਣਾ ਚਾਹੁੰਦਾ, ਜਦੋਂ ਮੈਂ ਇਹ ਕਹਾਣੀ ਪੜ੍ਹੀ ਆ, ਮੇਰੇ ਮਨ ਵਿੱਚ ਥੋੜ੍ਹਾ ਜਿਹਾ ਦੁੱਖ ਪੈਦਾ ਹੋਇਆ, ਥੋੜ੍ਹਾ ਜਿਹਾ ਦੁੱਖ ਹੋਇਆ ਕਿ ਇਸ ਔਰਤ ਨਾਲ ਤੇ ਉਸ ਦੇ ਮੁੰਡੇ ਨਾਲ ਇਸ ਤਰ੍ਹਾਂ ਸਿਰਾ ਗੁੱਸੇ ਹੋ ਕੇ ਉਹਨੂੰ ਕੱਢ ਦਿੱਤਾ ਤੇ ਉਹਨਾਂ ਦਾ ਸੋਚਿਆ ਨਹੀਂ ਵੀ ਉਹ ਖਾਓਗੇ ਕਿੱਦਾਂ, ਪੀਓਗੇ। ਪਰ I think ਰੱਬ ਐਂਡ ਤੇ ਅਸੀਂ ਇਹ ਦੇਖਦੇ ਹਾਂ ਕਿ ਰੱਬ ਜਾਣਦਾ। ਸ਼ਾਇਦ ਜਿਹੜੀਆਂ ਮੇਰੀਆਂ ਭਾਵਨਾਵਾਂ ਉਹ ਸਹੀ ਨਹੀਂ, ਪਰ ਮਹਿਸੂਸ ਤਾਂ ਹੁੰਦਾ ਹੈ ਜਦੋਂ ਅਸੀਂ ਪੜ੍ਹਦੇ ਹਾਂ। ਇੱਥੇ ਲਿਖਿਆ, ਜਦ ਮੇਸ਼ੇਕ ਵਿੱਚੋਂ ਪਾਣੀ ਮੁੱਕ ਗਿਆ ਤਾਂ ਉਸ ਨੇ ਮੁੰਡੇ ਨੂੰ ਇੱਕ ਝਾੜੀ ਦੇ ਹੇਠ ਸੁੱਟ ਦਿੱਤਾ। ਸੋਚੋ ਇੱਕ ਮਾਂ ਦੀ ਹਾਲਤ। ਆਪ ਸਾਹਮਣੇ ਇੱਕ ਤੀਰ ਦੀ ਮਾਰ ਦੀ ਦੂਰੀ ਉੱਤੇ ਜਾ ਬੈਠੀ। ਉਹ ਦੂਰ ਬੈਠ ਕੇ ਉੱਥੋਂ ਮੁੰਡੇ ਤੋਂ, ਕਿਉਂ ਜੋ ਉਸ ਨੇ ਆਖਿਆ, ਮੈਂ ਬੱਚੇ ਦੀ ਮੌਤ ਨਾ ਵੇਖਾਂ। ਉਹਨੂੰ ਪਾਣੀ ਮੁੱਕ ਗਿਆ ਸੀ, ਸ਼ਾਇਦ ਖਾਣਾ ਮੁੱਕ ਗਿਆ, ਤੇ ਹੁਣ ਉਹਨੂੰ ਪਤਾ ਨਹੀਂ ਮੈਂ ਕੀ ਕਰਨਾ। ਬਸ ਉਹ ਦੂਰ ਹੋ ਕੇ ਕਹਿੰਦੀ, ਮੈਂ ਆਪਣੇ ਮੁੰਡੇ ਦੀ ਮੌਤ ਨਹੀਂ ਦੇਖਣੀ। So it's very sad. ਸੋ ਉਹ ਸਾਹਮਣੇ ਦੂਰ ਬੈਠ ਕੇ ਉੱਚੀ ਉੱਚੀ ਰੋਣ ਲੱਗ ਪਈ। ਤਦ ਪਰਮੇਸ਼ਰ ਨੇ ਉਸ ਮੁੰਡੇ ਦੇ ਰੋਣ ਦੀ ਆਵਾਜ਼ ਸੁਣ ਲਈ। ਮਤਲਬ ਲੱਗਦਾ ਉਹ ਵੀ ਰੋ ਰਿਹਾ ਸੀ ਇਸ਼ਮਾਇਲ। ਅਤੇ ਪਰਮੇਸ਼ਰ ਦੇ ਦੂਤ ਨੇ ਆਕਾਸ਼ ਤੋਂ ਹਾਜ਼ਰਾ ਨੂੰ ਪੁਕਾਰ ਕੇ ਆਖਿਆ, ਹਾਜ਼ਰਾ, ਤੈਨੂੰ ਕੀ ਹੋਇਆ? ਨਾ ਡਰ, ਕਿਉਂਕਿ ਪਰਮੇਸ਼ਰ ਨੇ ਮੁੰਡੇ ਦੀ ਆਵਾਜ਼ ਜਿੱਥੇ ਉਹ ਪਿਆ ਹੈ ਉੱਥੋਂ ਸੁਣ ਲਈ ਹੈ। ਕਹਿੰਦੇ ਜਿੱਥੇ ਉਹ ਪਿਆ ਆ, ਤੂੰ ਤਾਂ ਦੂਰ ਬੈਠ ਗਈ, ਪਰ ਮੈਂ ਉਹ ਤੋਂ ਦੂਰ ਨਹੀਂ। ਸੀ, it's amazing ਕਿ ਰੱਬ ਸਾਰਿਆਂ ਦੀ ਦੁਹਾਈਆਂ ਸੁਣਦਾ ਆ। ਤੇ ਹਾਂ, ਕਈਆਂ ਦੀਆਂ ਦੁਹਾਈਆਂ ਸੁਣ ਕੇ ਉਹ ਕੁਛ ਕਰਦਾ ਵੀ ਹੈ, ਕਈਆਂ ਦੀਆਂ ਦੁਹਾਈਆਂ ਸੁਣ ਕੇ ਲੱਗਦਾ ਹੈ ਕਿ ਉਹ ਕੁਛ ਕਰਦਾ ਨਹੀਂ। ਪਰ ਇੱਥੋਂ ਅਸੀਂ ਦੇਖ ਸਕਦੇ ਰੱਬ ਦੀਆਂ ਜਿਹੜੀਆਂ ਅੱਖਾਂ ਆ ਉਹ ਸਾਰੇ ਪਾਸੇ ਆ। ਐਕਚੁਅਲੀ ਸਾਨੂੰ ਇਹਦੇ ਨਾਲ ਅੱਗੇ ਵੀ ਇਸੇ ਤਰ੍ਹਾਂ ਹੋਇਆ ਸੀ, ਜਦੋਂ ਪਹਿਲਾਂ ਸਰਾ ਨੇ ਇਹਨੂੰ ਕੱਢਿਆ ਸੀ, ਰੱਬ ਨੇ ਉਦੋਂ ਵੀ ਇਹਦੀ ਕਹਿ ਲਓ ਜਾਨ ਬਚਾਈ ਸੀ ਤੇ ਇਹਨੂੰ ਕਿਹਾ ਸੀ ਕਿ ਤੂੰ ਮੁੜ ਕੇ ਜਾ। ਤੇ ਹੁਣ ਵੀ ਰੱਬ ਇਹਦੇ ਨਾਲ ਆ। ਸੋ ਇੱਥੇ ਲਿਖਿਆ, ਉੱਠ ਅਤੇ ਮੁੰਡੇ ਨੂੰ, ਪਰ ਇੰਟਰਸਟਿੰਗ ਚੀਜ਼ ਹੈ ਕਿ ਰੱਬ ਨੇ ਉਸੇ ਵੇਲੇ ਕਿਉਂ ਨਹੀਂ ਉਦੋਂ ਹੀ ਉਹਨੂੰ ਭੇਜ ਦਿੱਤਾ ਦੂਰ। ਪਰ ਐਨੀਵੇਜ਼, ਉੱਠ ਅਤੇ ਮੁੰਡੇ ਨੂੰ ਚੱਕ ਲੈ ਅਤੇ ਆਪਣੇ ਹੱਥਾਂ ਵਿੱਚ ਸਾਂਭ, ਕਿਉਂਕਿ ਮੈਂ ਇਸ ਨੂੰ ਵੀ ਇੱਕ ਵੱਡੀ ਕੌਮ ਬਣਾਵਾਂਗਾ। ਸੋ ਸ਼ਾਇਦ ਹਾਜ਼ਰਾ ਨੂੰ ਪਤਾ ਸੀ ਕਿ ਇਸਾਕ ਨੂੰ ਕੀ ਵਾਅਦੇ ਦਿੱਤੇ ਹੋਏ ਸੀ ਰੱਬ ਨੇ। ਅਬਰਾਮ ਸਰਾ ਨੇ ਸ਼ਾਇਦ ਉਹਨਾਂ ਨਾਲ ਗੱਲ ਵੀ ਕੀਤੀ ਹੋਊਗੀ, ਪਰ ਹੁਣ ਉਹ ਕਹਿੰਦਾ ਵੀ ਇਹਦੇ ਨਾਲ ਵੀ ਮੈਂ ਇਦਾਂ ਹੀ ਕਰਨਾ, ਇੱਕ ਵੱਡੀ ਕੌਮ ਬਣਾਵਾਂਗਾ। ਪਰ ਹਾਂ, ਇਹਦੇ ਰਾਹੀਂ ਇਹ ਨਹੀਂ ਕਿਹਾ ਕਿ ਸਾਰੀਆਂ ਕੌਮਾਂ ਨੇ ਇਹਦੀ ਔਲਾਦ ਤੋਂ, ਇਹਦੀ ਅੰਸ਼ ਤੋਂ ਬਰਕਤ ਪਾਉਣੀ ਹੈ। ਸੋ ਫਰਕ ਸੀਗਾ, ਪਰ ਫਿਰ ਵੀ ਇਹ ਵੱਡੀ ਕੌਮ ਬਣਨੀ ਸੀ। ਤਦ ਪਰਮੇਸ਼ਰ ਨੇ ਉਸ ਦੀਆਂ ਅੱਖਾਂ ਖੋਲ੍ਹੀਆਂ, ਮਤਲਬ ਹਾਜ਼ਰਾ ਦੀਆਂ ਅੱਖਾਂ ਖੋਲ੍ਹੀਆਂ, ਜਿੱਥੇ ਕਿ ਉਹਨੂੰ ਦਿਸਦਾ ਨਾ ਸੀ ਪਾਣੀ ਅੱਗੇ। ਤੇ ਇੱਥੇ ਲਿਖਿਆ, ਅਤੇ ਉਸ ਨੇ ਪਾਣੀ ਦਾ ਇੱਕ ਖੂਹ ਵੇਖਿਆ ਅਤੇ ਉਹ ਜਾ ਕੇ ਮਸ਼ੇਕ ਨੂੰ ਪਾਣੀ ਨਾਲ ਭਰ ਲੈ ਆਈ ਅਤੇ ਮੁੰਡੇ ਨੂੰ ਪਿਲਾਇਆ। ਹੁਣ ਮੈਨੂੰ ਇਹ ਨਹੀਂ ਪਤਾ ਕਿ ਉਹ ਪਹਿਲਾਂ ਤੋਂ ਹੀ ਉਹ ਖੂਹ ਉੱਥੇ ਸੀ ਜਾਂ ਉਹਨੂੰ ਦਿਸਿਆ ਨਾ ਸੀ ਤੇ ਹੁਣ ਉਹਦੀਆਂ ਅੱਖਾਂ ਖੋਲ੍ਹਤੀਆਂ ਤਾਂ ਕਿ ਉਹਨੂੰ ਦਿਸਦਾ ਆ। I don't know. ਪਰ ਇੱਕ ਹੋਰ ਵੀ ਚੀਜ਼ ਅਸੀਂ ਇੱਥੇ ਦੇਖਦੇ ਹਾਂ ਕਿ ਰੱਬ ਨੂੰ ਉਹ ਪ੍ਰਬੰਧ ਦੱਸਦੇ ਜਿਹੜੇ ਸਾਨੂੰ ਨਹੀਂ ਦੱਸਦੇ। ਅਸੀਂ ਤਾਂ ਸ਼ਾਇਦ ਹਿੰਮਤ ਹਾਰ ਲਈਏ, ਅਸੀਂ ਰੋ ਵੀ ਲੈਂਦੇ ਹਾਂ, ਕਹਿ ਲਓ ਦਿਲ ਵਿੱਚ ਜਾਂ ਮਨ ਵਿੱਚ, ਜਦੋਂ ਕੋਈ ਚੀਜ਼ ਨਹੀਂ, ਕੋਈ ਰਾਹ ਦੱਸਦਾ, ਜਿਸ ਤਰ੍ਹਾਂ ਇਸ ਨਾਲ ਸੀ। ਪਰ ਰੱਬ ਨੇ ਰਾਹ ਕੱਢਿਆ, ਪਾਣੀ ਦਾ ਰਾਹ ਕੱਢਿਆ। ਪਰ ਅਸੀਂ ਜਾਣਦੇ ਕਿ ਪਾਣੀ ਦੇ ਰਾਹ ਨਾਲੋਂ ਵੀ ਜ਼ਿਆਦਾ ਰੱਬ ਨੇ ਸਾਡੇ ਅਮਰ ਪਾਣੀ ਦਾ ਰਾਹ ਯੀਸੂ ਮਸੀਹ ਦੇ ਰਾਹੀਂ ਕੱਢਿਆ। ਜਦੋਂ ਸਾਡੀਆਂ ਅੱਖਾਂ ਬੰਦ ਸੀ, ਅਸੀਂ ਨਹੀਂ ਉਸ ਰਾਹ ਨੂੰ ਜਾਣਦੇ ਸੀ। ਜਿੱਦਾਂ ਹਾਜ਼ਰਾ ਦੀਆਂ ਅੱਖਾਂ ਬੰਦ ਸੀ ਤੇ ਇਹ ਉਸ ਰਾਹ ਨੂੰ ਨਹੀਂ ਜਾਣਦੀ ਸੀ ਜਿੱਥੋਂ ਇਹਨੂੰ ਪਾਣੀ ਮਿਲ ਸਕਦਾ। ਇਸੇ ਤਰ੍ਹਾਂ ਹੁਣ ਸਾਡੀਆਂ ਅੱਖਾਂ ਖੁੱਲ੍ਹੀਆਂ ਤੇ ਸਾਨੂੰ ਯੀਸੂ ਦਿਸਦਾ ਹੈ, ਜੋ ਸਾਨੂੰ ਪਾਣੀ ਸੱਦਦਾ ਹੈ। ਕਹਿੰਦਾ ਮੈਂ ਹੀ ਜੇ ਉਸ ਔਰਤ ਨੂੰ ਕਿਹਾ ਸੀ ਖੂਹ ਤੇ, ਜੇ ਤੂੰ ਮੇਰੇ ਤੋਂ ਪਾਣੀ ਲਊਂਗੀ, ਤੇਰੇ ਵਿੱਚੋਂ ਉਹ ਪਾਣੀ ਆਪੇ ਹੀ ਉਬਲੂਗਾ ਜਿਹੜਾ ਦੂਜਿਆਂ ਦੀਆਂ ਜਾਨਾਂ ਬਚਾ ਸਕਦਾ। ਸੋ it's interesting ਜੇ ਅਸੀਂ ਇਹਦੇ ਬਾਰੇ ਸੋਚਦੇ ਹਾਂ। ਪਰ ਇੱਥੇ ਲਿਖਿਆ ਪਰਮੇਸ਼ਰ ਉਸ ਮੁੰਡੇ ਦੇ ਅੰਗ ਸੰਗ ਸੀ, ਉਹਨੂੰ ਤਿਆਗਿਆ ਨਹੀਂ, ਅਤੇ ਉਹ ਵੱਧਦਾ ਗਿਆ, ਉਜਾੜ ਵਿੱਚ ਰਿਹਾ ਅਤੇ ਵੱਡਾ ਹੋ ਕੇ ਤੀਰ ਅੰਦਾਜ਼ ਬਣਿਆ। ਉਹ ਪਰਾਨ ਦੀ ਉਜਾੜ ਵਿੱਚ ਰਹਿੰਦਾ ਸੀ ਅਤੇ ਉਸ ਦੀ ਮਾਤਾ ਮਿਸਰ ਦੇਸ਼ ਵਿੱਚੋਂ ਇੱਕ ਪਤਨੀ ਉਸ ਦੇ ਲਈ ਲੈ ਆਈ ਸੀ। ਸੋ ਹਾਜ਼ਰਾ ਵੀ ਮਿਸਰ ਤੋਂ ਸੀ, ਸੋ ਉਹਨੇ ਫਿਰ ਮਿਸਰ ਨੂੰ ਗਈ, ਜੋ ਪਰਾਨ ਤੋਂ ਇੰਨਾ ਲੰਬਾ ਸਫ਼ਰ ਤਾਂ ਨਹੀਂ ਹੈਗਾ ਜੇ ਤੁਸੀਂ ਮੈਪ ਨੂੰ ਦੇਖਦੇ ਆ। ਸੋ ਉੱਥੋਂ ਉਹਨੂੰ ਪਤਨੀ ਲਿਆਂਦੀ ਮਿਸਰ ਤੋਂ। ਫਿਰ ਉਸ ਸਮੇਂ ਅਜਿਹਾ ਹੋਇਆ ਕਿ ਅਬੀਮਲਕ ਅਤੇ ਉਸ ਦੀ ਸੈਨਾ ਦਾ ਸਰਦਾਰ ਫਿਕੋਲ ਨੇ ਆਬਰਾਮ ਨੂੰ ਆਖਿਆ ਕਿ ਜੋ ਕੁਝ ਤੂੰ ਕਰਦਾ ਆ ਉਸ ਵਿੱਚ ਪਰਮੇਸ਼ਰ ਤੇਰੇ ਸੰਗ ਆ। ਸੋ ਉਹਨੂੰ ਦੱਸ ਪਿਆ ਵੀ ਜੋ ਕੁਛ ਆਬਰਾਮ ਕਰਦਾ ਹੈ ਰੱਬ ਉਹਦੇ ਨਾਲ ਹੈ। ਹੁਣ ਤੂੰ ਮੇਰੇ ਨਾਲ ਪਰਮੇਸ਼ਰ ਦੀ ਸਹੁੰ ਖਾ ਕਿ ਤੂੰ ਮੇਰੇ ਨਾਲ, ਮੇਰੇ ਪੁੱਤਰਾਂ ਅਤੇ ਮੇਰੇ ਪੋਤਿਆਂ ਨਾਲ ਧੋਖਾ ਨਾ ਕਰੇਂਗਾ, ਸਗੋਂ ਉਸ ਕਿਰਪਾ ਦੇ ਅਨੁਸਾਰ ਜੋ ਮੈਂ ਤੇਰੇ ਉੱਤੇ ਕੀਤੀ ਆ। ਚੇਤਾ, ਆਈ ਮੀਨ ਕਿਰਪਾ ਉਹਨੂੰ ਰੱਬ ਨੇ ਉਹਦੇ ਨਾਲ ਗੱਲ ਕੀਤੀ ਸੀ। ਐਨੀਵੇਜ਼, ਤੂੰ ਵੀ ਮੇਰੇ ਉੱਤੇ ਕਰੇਂਗਾ, ਇਸ ਦੇਸ਼ ਉੱਤੇ ਜਿਸ ਵਿੱਚ ਤੂੰ ਪਰਦੇਸੀ ਹੋ ਕੇ ਰਿਹਾ ਹੈ। ਆਬਰਾਮ ਨੇ ਆਖਿਆ, ਮੈਂ ਸਹੁੰ ਖਾਵਾਂਗਾ। ਸੋ ਉਹਨਾਂ ਨੇ ਸਹੁੰ ਖਾਧੀ ਇਕੱਠਿਆਂ ਨੇ। ਤਦ ਆਬਰਾਮ ਨੇ ਅਬੀਮਲਕ ਨੂੰ ਇੱਕ ਖੂਹ ਦਾ ਉਲਾਂਭਾ ਦਿੱਤਾ ਜਿਹੜਾ ਉਸ ਦੇ ਨੌਕਰਾਂ ਨੇ ਜ਼ੋਰ ਨਾਲ ਖੋਹ ਲਿਆ ਸੀ। ਪਰ ਆਬਰਾਮ ਨੇ ਜਦੋਂ ਉਹਦੇ ਨੌਕਰਾਂ ਨੇ ਖੋਹ ਲਿਆ ਸੀ ਜ਼ੋਰ ਨਾਲ, ਕਿਸੇ ਨੂੰ ਦੱਸਿਆ ਨਾ ਸੀ। ਸੋ ਉਹਨੇ ਮੋਹਰਿਓਂ ਕਿਹਾ, ਅਬੀਮਲਕ ਦੀ ਗੱਲ ਵੀ ਠੀਕ ਹੈ। ਤਦ ਅਬੀਮਲਕ ਨੇ ਆਖਿਆ, ਮੈਨੂੰ ਪਤਾ ਨਹੀਂ ਕਿ ਇਹ ਕੰਮ ਕਿਸ ਨੇ ਕੀਤਾ ਅਤੇ ਤੂੰ ਵੀ ਮੈਨੂੰ ਨਹੀਂ ਦੱਸਿਆ। ਮੈਂ ਅੱਜ ਤੋਂ ਪਹਿਲਾਂ ਇਸ ਦੇ ਬਾਰੇ ਸੁਣਿਆ ਵੀ ਨਹੀਂ ਸੀ। ਤਦ ਆਬਰਾਮ ਨੇ ਭੇਡਾਂ, ਗਾਈਆਂ ਅਤੇ ਬਲਦ ਲੈ ਕੇ ਅਬੀਮਲਕ ਨੂੰ ਦੇ ਦਿੱਤੇ ਅਤੇ ਦੋਵਾਂ ਨੇ ਆਪੋ ਵਿੱਚ ਨੇਮ ਬੰਨ੍ਹਿਆ, ਮਤਲਬ ਅਗਰੀਮੈਂਟ ਕੀਤੀ, ਕੰਟਰੈਕਟ ਬੰਨ੍ਹਿਆ। ਆਬਰਾਮ ਨੇ ਭੇਡਾਂ ਦੀਆਂ 7 ਲੇਲੀਆਂ ਲੈ ਕੇ ਵੱਖਰੀਆਂ ਕਰ ਲਈਆਂ। ਤਦ ਅਬੀਮਲਕ ਨੇ ਆਬਰਾਮ ਨੂੰ ਪੁੱਛਿਆ ਕਿ ਇਹਨਾਂ ਸੱਤਾਂ ਵੱਖਰੀਆਂ ਕੀਤੀਆਂ ਹੋਈਆਂ ਲੇਲੀਆਂ ਦਾ ਕੀ ਮਤਲਬ ਆ? ਉਸ ਨੇ ਆਖਿਆ, ਤੂੰ ਇਹ 7 ਲੇਲੀਆਂ ਮੇਰੇ ਹੱਥੋਂ ਲੈ ਲੈ, ਤਾਂ ਜੋ ਇਹ ਮੇਰੀਆਂ ਗਵਾਹ ਹੋਣ ਭਈ ਇਹ ਖੂਹ ਮੈਂ ਪੁੱਟਿਆ ਹੈ। ਕਿਉਂ ਜੋ ਉੱਥੇ ਉਹਨਾਂ ਦੋਹਾਂ ਨੇ ਸਹੁੰ ਖਾਧੀ ਸੀ, ਇਸ ਲਈ ਉਸ ਦਾ ਨਾਮ ਬੇਰਸ਼ਬਾ ਪੈ ਗਿਆ। ਸੋ ਜਿਹੜਾ ਥਾਵਾਂ ਦਾ ਜਿਹੜਾ ਨਾਂ ਉਸ ਟਾਈਮ ਤੇ ਉਸ ਘਟਨਾ ਨਾਲ ਜੁੜਦਾ ਸੀ ਜਿਹੜੀ ਉੱਥੇ ਵਾਪਰੀ ਸੀ. ਸੋ ਬੈਥ ਐਲ ਅਸੀਂ ਜਾਣਦੇ ਹਾਂ, ਉਹਦਾ ਮਤਲਬ ਸੀ ਰੱਬ ਦਾ ਘਰ। ਸੋ ਕਿਉਂਕਿ ਉਹਨੂੰ ਰੱਬ ਉੱਥੇ ਮਿਲਿਆ ਸੀ ਯਾਕੂਬ ਨੂੰ, ਅਸੀਂ ਬਾਅਦ ਚ ਦੇਖਾਂਗੇ। ਇੱਥੇ ਲਿਖਿਆ ਬੇਰ ਸ਼ਬਾ ਉਹਦਾ ਨਾਂ ਰੱਖਿਆ ਕਿਉਂਕਿ ਉਹਨਾਂ ਨੇ ਸਹੁੰ ਖਾਧੀ ਸੀ ਇਸ ਜਗ੍ਹਾ। ਜਦ ਉਹਨਾਂ ਨੇ ਬੇਰਸ਼ਬਾ ਵਿੱਚ ਨੇਮ ਬੰਨ੍ਹਿਆ ਤੇ ਅਬੀਮਲਕ ਅਤੇ ਉਸ ਦੇ ਸੈਨਾ ਦਾ ਸਰਦਾਰ ਫਿਕੋਲ ਉੱਠੇ ਅਤੇ ਫਲਿਸਤੀਆਂ ਦੇ ਦੇਸ਼ ਨੂੰ ਮੁੜ ਗਏ। ਫਿਰ ਉਸ ਨੇ ਬੇਰਸ਼ਬਾ ਵਿੱਚ, ਇੱਥੇ ਲਿਖਿਆ ਹੈ, ਝਾਊ ਦਾ ਇੱਕ ਰੁੱਖ ਲਾਇਆ ਅਤੇ ਉੱਥੇ ਯਹੋਵਾ ਅੱਗੇ ਜੋ ਅਟਲ ਪਰਮੇਸ਼ਰ ਹੈ ਪ੍ਰਾਰਥਨਾ ਕੀਤੀ। ਆਬਰਾਮ ਬਹੁਤਿਆਂ ਦਿਨਾਂ ਤੱਕ ਫਿਲਿਸਤੀਆਂ ਦੇ ਦੇਸ਼ ਵਿੱਚ ਪਰਦੇਸੀ ਹੋ ਕੇ ਰਿਹਾ। ਸੋ ਅਸੀਂ ਹੁਣ 22ਵਾਂ ਦੇਖਦੇ ਹਾਂ ਤੇ ਅਸੀਂ ਇਹ ਲਿਖਿਆ, ਇਹਨਾਂ ਗੱਲਾਂ ਦੇ ਬਾਅਦ ਅਜਿਹਾ ਹੋਇਆ ਕਿ ਪਰਮੇਸ਼ਰ ਨੇ ਆਬਰਾਮ ਨੂੰ ਪਰਤਾਇਆ ਅਤੇ ਉਸਨੇ ਆਖਿਆ, ਹੇ ਆਬਰਾਮ। ਅੱਗੋਂ ਇੱਥੇ ਲਿਖਿਆ, ਅੱਗੋਂ ਉਸ ਨੇ ਆਖਿਆ, ਮੈਂ ਹਾਜ਼ਰ ਹਾਂ। ਸੋ ਰੱਬ ਨੇ ਕਿਹਾ, ਹੇ ਅਬਰਾਹਮ, ਉਹਨੇ ਮੂਹਰਿਓਂ ਕਿਹਾ, ਮੈਂ ਹਾਜ਼ਰ ਹਾਂ। ਉਸ ਨੇ ਆਖਿਆ, ਮਤਲਬ ਰੱਬ ਨੇ, ਕਿ ਹੁਣ ਤੂੰ ਆਪਣੇ ਪੁੱਤਰ ਨੂੰ, ਹਾਂ ਆਪਣੇ ਇਕਲੌਤੇ ਨੂੰ ਜਿਸ ਨੂੰ ਤੂੰ ਪਿਆਰ ਕਰਦਾ ਹੈ, ਅਰਥਾਤ ਇਸਹਾਕ ਨੂੰ ਲੈ ਕੇ ਮੋਰੀਆ ਦੇਸ਼ ਨੂੰ ਜਾ ਅਤੇ ਪਹਾੜਾਂ ਵਿੱਚੋਂ ਇੱਕ ਉੱਤੇ ਜਿਹੜਾ ਮੈਂ ਤੈਨੂੰ ਦੱਸਾਂਗਾ ਉਸ ਨੂੰ ਹੋਮ ਦੀ ਬਲੀ ਕਰਕੇ ਚੜਾ। ਹੁਣ ਹੋਮ ਦੀ ਬਲੀ ਦਾ ਮਤਲਬ ਇਹ ਸੀ ਕਿ ਉਹਨੂੰ ਜਾਲ ਦੇਣਾ, ਅੱਗ ਦੇਣਾ, ਜਿਸ ਤਰ੍ਹਾਂ ਉਸ ਸਮੇਂ ਉਹ ਜਾਨਵਰਾਂ ਨਾਲ ਕਰਦੇ ਸੀ। ਰੱਬ ਨੂੰ ਭੇਟ ਚੜਾਉਣ ਵੇਲੇ ਉਹ ਜਾਨਵਰਾਂ ਨੂੰ ਲੱਕੜ ਦੇ ਉੱਤੇ ਰੱਖ ਕੇ, ਉਹਨਾਂ ਨੂੰ ਮਾਰ ਕੇ, ਫਿਰ ਉਹਨਾਂ ਨੂੰ ਸਾੜ ਕੇ ਉਹਨਾਂ ਦੀ ਬਲੀ ਰੱਬ ਨੂੰ ਚੜਾਉਂਦੇ ਸੀ। ਤੇ ਹੁਣ ਰੱਬ ਕਹਿ ਰਿਹਾ ਤੂੰ ਇਹ ਇਸਹਾਕ ਨਾਲ, ਆਪਣੇ ਪੁੱਤਰ ਨਾਲ ਕਰ। ਹੁਣ ਤੁਸੀਂ ਸੋਚੋ ਕਿ ਇਹ ਕਿੰਨੀ ਗੱਲ ਉਹਨੂੰ ਅਜੀਬ ਲੱਗ ਸਕਦੀ ਸੀ, ਸ਼ਾਇਦ ਲੱਗੀ ਵੀ, I don't know, ਇੱਥੇ ਲਿਖਿਆ ਨਹੀਂ। ਪਰ ਪਹਿਲਾਂ ਤਾਂ ਇਸ਼ਮਾਇਲ ਤਾਂ ਭੇਜਤਾ, ਪੁੱਤਰ ਰਹਿ ਗਿਆ ਇੱਕ। ਹੁਣ ਉਸ ਇੱਕ ਨੂੰ ਰੱਬ ਕਹਿ ਰਿਹਾ ਤੂੰ ਉਹਨੂੰ ਚੜਾ, ਇਕਲੌਤੇ ਪੁੱਤਰ ਨੂੰ।
ਤੇ ਇਹ ਵੀ ਆਬਰਾਮ ਨੂੰ ਯਾਦ ਹੋਣਾ ਸੀ ਕਿ ਇਹਦੇ ਰਾਹੀਂ ਤਾਂ ਸਾਰੇ ਵਾਅਦੇ ਪੂਰੇ ਪੂਰੇ ਹੋਣੇ ਆ, ਇਹਦੇ ਰਾਹੀਂ ਤਾਂ ਅੰਸ ਆਉਣੀ ਆ। ਪਰ ਇੰਟਰਸਟਿੰਗ ਚੀਜ਼ ਹੈ ਕਿ ਆਬਰਾਮ ਨੇ ਇਹਨਾਂ ਗੱਲਾਂ ਕਰਕੇ ਕੋਈ ਸਵਾਲ ਨਹੀਂ ਖੜਾ ਕੀਤਾ। ਤੇ ਮੈਂ ਮਨ ਵਿੱਚ ਸੋਚਦਾ ਸੀ ਵੀ ਕੀ ਇਹ ਸਾਡੇ ਲਈ ਸਮਝਦਾਰੀ ਦੀ ਗੱਲ ਹੋਊਗੀ ਜੇ ਸਾਡੇ ਤੋਂ ਕੋਈ ਚੀਜ਼ ਕੋਈ ਮੰਗੇ ਜਿਹੜੀ ਸਾਨੂੰ ਪਤਾ ਰੱਬ ਦੇ ਮਕਸਦ ਤੋਂ ਬਿਲਕੁਲ ਉਲਟ ਆ, ਜਿਸ ਤਰ੍ਹਾਂ ਇੱਥੇ ਆ। ਮਤਲਬ ਅਸੀਂ ਤਾਂ ਸ਼ਾਇਦ ਸੋਚਾਂਗੇ ਵੀ ਆਵਾਜ਼ ਸ਼ਾਇਦ ਸ਼ੈਤਾਨ ਦੀ ਆ, ਆਬਰਾਮ ਨੂੰ ਸ਼ਾਇਦ ਸ਼ੈਤਾਨ ਬਾਰੇ ਪਤਾ ਸੀ ਜਾਂ ਨਹੀਂ ਪਤਾ ਸੀ, I don't know, ਪਰ ਲਾਈਕ ਪਰ ਆਬਰਾਮ ਨੂੰ ਯਕੀਨ ਸੀ ਉਹ ਆਵਾਜ਼ ਜਿਹੜੀ ਰੱਬ ਦੀ ਆ। ਤੇ ਦੇਖੋ ਉਹਨੇ ਕੀ ਕੀਤਾ, ਇੱਥੇ ਲਿਖਿਆ, ਉਸ ਨੇ ਆਖਿਆ, ਹੁਣ ਤੂੰ ਆਪਣੇ ਪੁੱਤਰ ਨੂੰ, ਹਾਂ ਆਪਣੇ ਇਕਲੌਤੇ ਨੂੰ, ਜਿਸ ਨੂੰ ਤੂੰ ਪਿਆਰ ਕਰਦਾ ਹੈ, ਇਹ ਵੀ ਲਿਖਿਆ ਤੂੰ ਪਿਆਰ ਕਰਦਾ ਹੈ, ਅਰਥਾਤ ਇਸਾਕ ਨੂੰ ਲੈ ਕੇ ਮੋਰੀਆ ਦੇਸ਼ ਨੂੰ ਜਾ ਅਤੇ ਪਹਾੜਾਂ ਵਿੱਚ ਇੱਕ ਇੱਕ ਉੱਤੇ ਜਿਹੜਾ ਮੈਂ ਤੈਨੂੰ ਦੱਸਾਂਗਾ ਉਸ ਨੂੰ ਹੋਮ ਦੀ ਬਲੀ ਕਰਕੇ ਚੜਾ। ਤਦ ਆਬਰਾਮ ਨੇ ਤੜਕੇ ਉੱਠ ਕੇ, ਉਹਨੇ ਉਡੀਕ ਨਹੀਂ ਕੀਤੀ, ਤੜਕੇ ਉੱਠਿਆ। ਚੇਤਾ ਆਬਰਾਮ ਦੀ ਥੋੜ੍ਹੀ ਜਿਹੀ ਰੀਸ ਸੀ ਕਿ ਉਹ ਤੁਰੰਤ ਉਹ ਕੰਮ ਕਰਦਾ ਸੀ ਜਿਹੜਾ ਕਰਨ ਵਾਲਾ ਹੁੰਦਾ ਸੀ। ਆਪਣੇ ਗਧੇ ਅਤੇ ਕਾਠੀ ਉੱਤੇ ਕਾਠੀ ਕੱਸੀ ਅਤੇ ਆਪਣੇ ਦੋ ਦਾਸਾਂ ਨੂੰ ਅਤੇ ਆਪਣੇ ਪੁੱਤਰ ਇਸਾਕ ਨੂੰ ਨਾਲ ਲਿਆ ਅਤੇ ਹੋਮ ਦੀ ਬਲੀ ਲਈ ਲੱਕੜੀਆਂ ਚੀਰੀਆਂ ਅਤੇ ਉੱਠ ਕੇ ਉਸ ਸਥਾਨ ਨੂੰ ਤੁਰ ਪਿਆ ਜਿਹੜਾ ਪਰਮੇਸ਼ਰ ਨੇ ਉਸ ਨੂੰ ਦੱਸੀ ਸੀ। ਤੀਜੇ ਦਿਨ, 3 ਦਿਨ ਲੱਗੇ ਉੱਥੇ ਪਹੁੰਚਣ ਤੱਕ, ਆਬਰਾਮ ਨੇ ਆਪਣੀਆਂ ਅੱਖਾਂ ਚੁੱਕ ਕੇ ਉਸ ਸਥਾਨ ਨੂੰ ਦੂਰੋਂ ਵੇਖਿਆ। ਤਦ ਆਬਰਾਮ ਨੇ ਆਪਣੇ ਦਾਸਾਂ ਨੂੰ ਆਖਿਆ, ਤੁਸੀਂ ਇੱਥੇ ਗਧੇ ਦੇ ਕੋਲ ਰੁਕੋ। ਹੁਣ ਉਹਨਾਂ ਨੇ ਤਾਂ ਰੁਕਣਾ ਸੀ, ਕਰਕੇ ਜੇ ਤਾਂ ਉਹ ਨਾਲ ਚੱਲ ਗਏ, ਉਹਨਾਂ ਨੇ ਦੇਖਿਆ ਆਬਰਾਮ ਦੇ ਭਾਣੇ, ਤਾਂ ਉਹਨਾਂ ਨੇ ਜੇ ਦੇਖਿਆ ਕਿ ਮੁੰਡੇ ਨੂੰ ਬੰਨ੍ਹ ਕੇ ਇਹਨੂੰ ਇਹਦੀ ਉਹਨਾਂ ਨੇ ਤਾਂ ਸ਼ਾਇਦ ਨਹੀਂ ਉਹਨੂੰ ਕਰਨ ਨਹੀਂ ਸੀ ਦੇਣਾ। ਸੋ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਰਹੋ, ਮੈਂ ਅਤੇ ਇਹ ਮੁੰਡਾ ਥੋੜੀ ਦੂਰੀ, ਥੋੜੀ, ਇੱਥੇ ਲਿਖਿਆ ਥੋੜੀ ਦੂਰ ਅੱਗੇ ਜਾਵਾਂਗੇ ਅਤੇ ਉਪਾਸਨਾ ਕਰਕੇ ਤੁਹਾਡੇ ਕੋਲ ਮੁੜ ਆਵਾਂਗੇ। ਸੋ ਇਹ ਵੀ ਉਹਨਾਂ ਨੂੰ ਕਹਿ ਦਿੱਤਾ ਕਿ ਉਹਨੇ ਮੁੜ ਆਉਣਾ ਹੈ। ਹੁਣ ਜਾਂ ਤਾਂ ਉਹਨੇ ਝੂਠ ਬੋਲਿਆ, ਪਰ I think scripturally ਜੇ ਅਸੀਂ ਸੋਚਦੇ ਹਾਂ, ਜੇ ਅਸੀਂ ਇਬਰਾਨੀਆਂ ਲਿਖਤਾਂ ਨੂੰ ਦੇਖਦੇ ਹਾਂ ਕਿ ਉਹਨੂੰ ਪਤਾ ਸੀ ਕਿ ਅਸੀਂ ਦੋਨਾਂ ਨੇ ਮੁੜ ਕੇ ਆਉਣਾ। ਕਿੱਦਾਂ ਉਹਨੂੰ ਪਤਾ ਸੀ? ਇਬਰਾਨੀ ਲਿਖਤਾਂ ਵਿੱਚ ਉਹਨਾਂ ਨੂੰ ਲਿਖਿਆ ਆ ਕਿ ਜਿਹਨੇ ਵੀ ਇਬਰਾਨੀ ਜਿਹੜੀ ਕਿਤਾਬ ਬਾਈਬਲ 'ਚ ਲਿਖੀ ਸੀ, ਉਹ ਉੱਥੇ ਲਿਖਿਆ ਸੀ ਕਿ ਆਬਰਾਮ ਨੂੰ ਪਤਾ ਸੀ ਕਿ ਰੱਬ ਉਹਨੂੰ ਜੀ ਉਠਾ ਸਕਦਾ ਸੀ, ਪਰ ਕੀ ਉਹਨੂੰ ਇਹ ਸੀ ਕਿ ਉਹਨੇ ਉਸੇ ਵੇਲੇ ਜੀ ਉਠਾ ਦੇਣਾ? I don't know. ਕਰਕੇ ਜੇ ਦੇਖਿਆ ਜਾਵੇ, ਆਬਰਾਮ ਨੇ ਤੇ ਪਹਿਲਾਂ ਹੀ ਚਮਤਕਾਰ ਦੇਖਿਆ ਸੀ ਕਿ ਰੱਬ ਉਹਨੂੰ ਉਹਨਾਂ ਦੇ ਬਾਂਝ ਹੋਣ ਦੇ ਸਮੇਂ ਵਿੱਚ, ਬੁਢਾਪੇ ਦੇ ਸਮੇਂ ਵਿੱਚ, 100-100 ਉਮਰ ਦੇ ਵਿੱਚ ਉਹਨਾਂ ਨੂੰ ਮੁੰਡਾ ਦਿੱਤਾ। ਸ਼ਾਇਦ ਆਬਰਾਮ ਨੇ ਸੋਚਿਆ ਹੋਣਾ ਕਿ ਜੇ ਉੱਦਾਂ ਕਰ ਸਕਦਾ ਰੱਬ, ਫਿਰ ਉਹ ਦੁਬਾਰਾ ਵੀ ਮੈਨੂੰ ਦੇ ਸਕਦਾ ਆ, ਤਾਂ ਕਿ ਸਾਰੇ ਵਾਅਦੇ ਪੂਰੇ ਹੋਣ। ਪਰ it's a big test. ਇੱਥੇ ਲਿਖਿਆ, ਤੀਜੇ ਦਿਨ ਆਬਰਾਮ ਨੇ ਆਪਣੀਆਂ ਅੱਖਾਂ ਚੁੱਕ ਕੇ ਉਸ ਸਥਾਨ ਨੂੰ ਦੂਰੋਂ ਵੇਖਿਆ। ਤਦ ਆਬਰਾਮ ਨੇ ਆਪਣੇ ਦਾਸਾਂ ਨੂੰ ਆਖਿਆ, ਤੁਸੀਂ ਇੱਥੇ ਗਧੇ ਦੇ ਕੋਲ ਰੁਕੋ, ਮੈਂ ਅਤੇ ਇਹ ਮੁੰਡਾ ਥੋੜ੍ਹੀ ਦੂਰ ਅੱਗੇ ਜਾਵਾਂਗੇ ਅਤੇ ਉਪਾਸਨਾ ਕਰਕੇ ਤੁਹਾਡੇ ਕੋਲ ਮੁੜ ਆਵਾਂਗੇ। ਤਦ ਆਬਰਾਮ ਨੇ ਹੋਮ ਬਲੀ ਦੀਆਂ ਲੱਕੜੀਆਂ ਲੈ ਕੇ ਆਪਣੇ ਪੁੱਤਰ ਇਸਹਾਕ ਨੂੰ ਚੁਕਾ ਦਿੱਤੀਆਂ। ਮਤਲਬ ਜਿਹਨੂੰ ਚੜਾਉਣਾ ਸੀ ਉਹਨੂੰ ਚੁਕਾ ਦਿੱਤੀਆਂ ਅਤੇ ਆਪਣੇ ਹੱਥ ਵਿੱਚ ਅੱਗ ਅਤੇ ਛੁਰੀ ਫੜ ਲਈ ਅਤੇ ਦੋਵੇਂ ਇਕੱਠੇ ਤੁਰ ਪਏ। ਹੁਣ ਇੱਥੇ ਥੋੜ੍ਹੇ ਜਿਹਾ ਜ਼ਿਆਦਾ ਸਾਡੇ ਸ਼ਾਇਦ ਦਿਲ ਛੋਹ ਹੋ ਜਾਣ। ਇਸਹਾਕ ਨੇ ਆਪਣੇ ਪਿਤਾ ਆਬਰਾਮ ਨੂੰ ਆਖਿਆ, ਪਿਤਾ ਜੀ। ਉਸ ਨੇ ਆਖਿਆ, ਹੇ ਮੇਰੇ ਪੁੱਤਰ, ਕੀ ਗੱਲ ਹੈ? ਉਸ ਨੇ ਆਖਿਆ, ਵੇਖ, ਅੱਗ ਅਤੇ ਲੱਕੜੀਆਂ ਤਾਂ ਹਨ, ਪਰ ਹੋਮ ਬਲੀ ਲਈ ਲੇਲਾ ਕਿੱਥੇ ਆ? ਸੀ ਉਹਨੂੰ ਆਬਵੀਅਸਲੀ ਨਹੀਂ ਪਤਾ ਸੀ ਕਿ ਲੇਲਾ ਮੈਂ ਆ। ਹੁਣ ਜੇ ਅਸੀਂ ਇਹ ਦੇਖਦੇ ਹਾਂ, ਸ਼ਾਇਦ ਸਾਨੂੰ ਆਬਰਾਮ ਤੇ ਤਰਸ ਆ ਰਿਹਾ ਆ ਕਰਕੇ ਅਸੀਂ ਆਪਣੇ ਮਨ ਨਾਲ ਸੋਚ ਰਹੇ ਹਾਂ। ਪਰ ਹੁਣ ਮੈਂ ਸੋਚਦਾ ਕਿ ਸਾਨੂੰ ਤਾਂ ਇਹ ਗੱਲ ਤਰਸਯੋਗ ਲੱਗਦੀ ਹੈ ਕਰਕੇ ਸਾਨੂੰ ਲੱਗਦਾ ਵੀ ਸ਼ਾਇਦ ਉਹਨੂੰ ਪਤਾ ਨਾ ਸੀ ਕਿ ਉਹਨੂੰ, ਪਰ ਹੋ ਸਕਦਾ ਜੇ ਉਹਦੀ ਨੇਚਰ ਇੰਨੀ ਤਕੜੀ ਸੀ ਵੀ ਉਹ ਬਿਲਕੁਲ ਅੰਦਰ ਸ਼ਾਇਦ ਕੁਛ ਨਾ ਸੀ ਮਹਿਸੂਸ ਕਰਦਾ। ਉਹਨੂੰ ਪਤਾ ਸੀ ਵੀ ਰੱਬ ਨੇ ਕਿਹਾ, ਮੈਨੂੰ ਪਤਾ ਰੱਬ ਨੇ ਭਲੇ ਲਈ ਕਿਹਾ ਤੇ ਰੱਬ ਨੇ ਇਹਨੂੰ ਮੁੜ ਕੇ ਵੀ ਲਿਆ ਆਉਣਾ। ਹੂ ਨੋਸ ਵੀ ਉਹਨੂੰ ਪੇਨ ਹੋਈ ਹੈ। ਪਰ ਜੇ ਦੂਜੇ ਪਾਸੇ ਸੋਚਿਆ ਜਾਵੇ, ਰੱਬ ਨੂੰ ਵੀ ਪਤਾ ਸੀ ਜਦੋਂ ਯੀਸੂ ਆਇਆ ਇਸ ਧਰਤੀ ਤੇ, ਉਹਦੇ ਜਦੋਂ ਯੀਸੂ ਦੇ ਪਿਤਾ ਨੂੰ ਉਹਨੇ ਆਪਣੇ ਪੁੱਤਰ ਨੂੰ ਕੁਰਬਾਨ ਕਰਾਇਆ, ਉਹਨੂੰ ਵੀ ਦੁੱਖ ਲੱਗਿਆ ਹੋਣਾ। ਸੋ ਕਹਿ ਨਹੀਂ ਸਕਦੇ, ਆਬਰਾਮ ਨੂੰ ਸ਼ਾਇਦ ਦੁੱਖ ਲੱਗਿਆ ਵੀ ਹੋਣਾ, ਪਰ ਉਹਨੇ ਦਿਖਾਇਆ ਨਹੀਂ ਬਿਲਕੁਲ। ਹੇ ਮੇਰੇ ਪੁੱਤਰ, ਕੀ ਗੱਲ ਆ? ਉਸਨੇ ਆਖਿਆ, ਵੇਖ, ਅੱਗ ਅਤੇ ਲੱਕੜੀਆਂ ਤਾਂ ਹਨ, ਪਰ ਹੋਮ ਬਲੀ ਲਈ ਲੇਲਾ ਕਿੱਥੇ ਆ? ਆਬਰਾਮ ਨੇ ਆਖਿਆ, ਹੇ ਮੇਰੇ ਪੁੱਤਰ, ਪਰਮੇਸ਼ਰ ਹੋਮ ਬਲੀ ਲਈ ਲੇਲਾ ਆਪ ਹੀ ਦੇਵੇਗਾ। ਤਾਂ ਉਹ ਦੋਵੇਂ ਇਕੱਠੇ ਤੁਰਦੇ ਗਏ। ਹੁਣ ਕੀ ਆਬਰਾਮ ਨੂੰ ਪਤਾ ਸੀ ਕਿ ਸੱਚੀ ਲੇਲਾ ਦੇਣ ਆਇਆ ਰੱਬ ਨੇ, ਕਿ ਉਹ ਸਿਰਫ ਆਪਣੇ ਮੁੰਡੇ ਨੂੰ ਦੱਸਣਾ ਨਹੀਂ ਸੀ ਚਾਹੁੰਦਾ? ਕਰਕੇ ਐਂਡ ਤੇ ਤੁਸੀਂ ਜਾਣਦੇ ਆ ਲੇਲਾ ਮਿਲਿਆ ਉਹਨਾਂ ਨੂੰ, ਐਕਚੁਅਲੀ ਮਿਲਿਆ। ਹੁਣ ਇੱਥੇ ਲਿਖਿਆ, ਉਹ ਉਸ ਸਥਾਨ ਉੱਤੇ ਜਾ ਪਹੁੰਚੇ ਜਿਹੜਾ ਪਰਮੇਸ਼ਰ ਨੇ ਉਹਨੂੰ ਦੱਸਿਆ ਸੀ। ਉੱਥੇ ਆਬਰਾਮ ਨੇ ਇੱਕ ਜਗਵੇਦੀ ਬਣਾਈ ਅਤੇ ਉਸ ਉੱਤੇ ਲੱਕੜੀਆਂ ਚਿੰਨ੍ਹ ਦਿੱਤੀਆਂ ਅਤੇ ਆਪਣੇ ਪੁੱਤਰ ਇਸਹਾਕ ਨੂੰ ਬੰਨ੍ਹ ਕੇ ਜਗਵੇਦੀ ਦੀਆਂ ਲੱਕੜੀਆਂ ਉੱਤੇ ਰੱਖ ਦਿੱਤਾ। ਸੀ, ਇਸਹਾਕ ਨੂੰ ਨਹੀਂ ਸੀ ਪਤਾ, ਹੁਣ ਤਾਂ ਉਹਨੂੰ ਪਤਾ ਲੱਗ ਗਿਆ ਹੋਣਾ ਆਬਵੀਅਸਲੀ। ਉਹਨੇ ਕੀ ਸੋਚਿਆ? ਉਹ ਵੀ ਨਹੀਂ ਉੱਠਿਆ, ਉਹਨੇ ਵੀ ਨਹੀਂ ਆਪਣੇ ਪਿਤਾ ਨਾਲ ਲੜਾਈ ਕੀਤੀ, ਉਹ ਲੰਮਾ ਪੈ ਗਿਆ ਮੂਹਰੇ। ਕੀ ਅਬਰਾਮ ਨੇ ਉਹਨੂੰ ਸਮਝਾਇਆ ਕਿ this is very hard. ਇਸ ਤਰ੍ਹਾਂ ਦੀ ਜਿਹੜੀ ਨੇਚਰ ਆ, like ਸਾਡੇ ਕੋਲ ਨੇਚਰ, I don't, ਮੇਰੇ ਕੋਲ ਤਾਂ ਨਹੀਂ ਹੈਗੀ ਇਸ ਤਰ੍ਹਾਂ ਦੀ ਨੇਚਰ। ਜਿਵੇਂ ਹੀ ਆਬਰਾਮ ਨੇ ਆਪਣੇ ਹੱਥ ਵਧਾ ਕੇ ਛੁਰੀ ਫੜੀ, ਓਕੇ, ਅਸੀਂ ਬਹੁਤ ਵਾਰੀ ਸੋਚਦੇ ਹਾਂ ਇੱਦਾਂ ਫੜੀ ਉਹਨੂੰ ਮਾਰਨ ਲਈ। ਨਹੀਂ, ਨਹੀਂ, ਜਾਨਵਰ ਨੂੰ ਜਦੋਂ ਉਹ ਮਾਰਦੇ ਸੀ, ਉਹਦੇ ਗਲ ਵਿੱਚ ਚੀਰ ਪਾ ਕੇ ਉਹ ਖੂਨ ਨਿਕਲ ਕੇ ਉਹ ਮਰ ਜਾਂਦਾ ਸੀ, ਫਿਰ ਉਹਦੀ ਬਲੀ ਚੜਾਈ ਜਾਂਦੀ ਸੀ ਕਰਕੇ ਖੂਨ ਤੋਂ। ਸੋ ਇੱਦਾਂ ਮਾਰਨ ਦੀ ਤਾਂ ਨਹੀਂ ਉਹਨੇ ਸ਼ਾਇਦ ਛੁਰੀ ਕੱਢੀ ਉਹਨੂੰ ਇੱਥੇ ਵੱਢਣ, ਲਈ। ਪਰ ਇੱਥੇ ਲਿਖਿਆ ਜਿਵੇਂ ਹੀ, ਮਤਲਬ ਉਹ ਐਨ ਕੰਢੇ ਤੇ ਜਾ ਕੇ, ਜਿਵੇਂ ਹੀ ਆਬਰਾਮ ਨੇ ਆਪਣਾ ਹੱਥ ਵਧਾ ਕੇ ਛੁਰੀ ਫੜੀ ਕਿ ਆਪਣੇ ਪੁੱਤਰ ਨੂੰ ਹੋਮ ਬਲੀ ਕਰਕੇ ਚੜਾਵੇ, ਤਦ ਯਹੋਵਾ ਦੇ ਦੂਤ ਨੇ ਆਕਾਸ਼ ਤੋਂ ਉਸ ਨੂੰ ਪੁਕਾਰਿਆ, ਆਬਰਾਮ, ਆਬਰਾਮ। ਉਸ ਨੇ ਉੱਤਰ ਦਿੱਤਾ, ਮੈਂ ਹਾਜ਼ਰ ਹਾਂ। ਉਸ ਨੇ ਆਖਿਆ, ਤੂੰ ਇਸ ਮੁੰਡੇ ਨੂੰ ਹੱਥ ਨਾ ਲਾ ਅਤੇ ਨਾ ਹੀ ਉਸ ਨਾਲ ਕੁਝ ਕਰ। ਹੁਣ ਮੈਂ ਜਾਣ ਗਿਆ ਹਾਂ ਕਿ ਤੂੰ ਪਰਮੇਸ਼ਰ ਤੋਂ ਡਰਦਾ ਹੈ, ਕਿਉਂ ਜੋ ਤੂੰ ਆਪਣੇ ਪੁੱਤਰ, ਹਾਂ ਆਪਣੇ ਇਕਲੌਤੇ ਪੁੱਤਰ ਦਾ ਵੀ ਮੇਤੋਂ ਸਰਫਾ ਨਹੀਂ ਕੀਤਾ। ਸੋ ਇੰਟਰਸਟਿੰਗ ਚੀਜ਼ ਹੈ, ਜਿਸ ਇਲਾਕੇ ਵਿੱਚ, ਜਿਸ ਪਹਾੜ ਉੱਤੇ ਇਸਾਕ ਨੂੰ ਲਿਜਾਇਆ ਗਿਆ ਸੀ, ਉਸੇ ਪਹਾੜ ਉੱਤੇ ਮੰਦਰ ਬਣਿਆ ਸੀ ਜਿੱਥੇ ਬਲੀਆਂ ਚੜਾਈਆਂ ਜਾਂਦੀਆਂ ਸੀ। ਸੋ ਰੱਬ ਨੇ ਇਹ ਜਾਣ ਕੇ ਜਗ੍ਹਾ ਚੁਣੀ ਸੀ। ਪਰ ਇੱਥੋਂ ਸਾਨੂੰ ਪਿਕਚਰ ਦੱਸਦੀ ਹੈ ਕਿ ਰੱਬ ਨੇ ਵੀ ਆਪਣੇ ਪੁੱਤਰ ਨਾਲ ਸੱਚੀ ਇਸ ਤਰ੍ਹਾਂ ਕੀਤਾ ਸੀ। ਇਸਾਕ ਨੂੰ ਤਾਂ ਨਹੀਂ ਕਰਾਇਆ ਆਬਰਾਮ ਤੋਂ ਰੱਬ ਨੇ, ਮਰਵਾਇਆ ਨਹੀਂ, ਪਰ ਰੱਬ ਨੇ ਯੀਸੂ ਨਾਲ ਇਸ ਤਰ੍ਹਾਂ ਕੀਤਾ। ਪਿਤਾ ਨੇ ਆਪਣਾ ਪੁੱਤਰ ਵਾਰ ਦਿੱਤਾ ਸਾਡੀ ਖਾਤਰ। ਕਹਿੰਦਾ ਆਪਣੇ ਇਕਲੌਤੇ ਪੁੱਤਰ ਦਾ ਵੀ ਤੂੰ ਮੇਤੋਂ ਸਰਫਾ ਨਹੀਂ ਕੀਤਾ। ਤਾਂ ਅਸੀਂ ਸੋਚ ਸਕਦੇ ਵੀ ਕੋਈ ਇੱਦਾਂ ਦੀ ਚੀਜ਼ ਜਿਹੜੀ ਰੱਬ ਚਾਹੁੰਦਾ ਆ ਸਾਡੇ ਤੋਂ, ਜਾਂ ਅਸੀਂ ਉਹ ਇੱਦਾਂ ਦੀ ਚੀਜ਼ ਤਾਂ ਨਹੀਂ ਹੋ ਸਕਦੀ ਸਾਡੇ ਕੋਲ ਜਿਹੜੀ ਸਾਡੇ ਇਕਲੌਤੇ ਪੁੱਤਰ ਨਾਲੋਂ ਵੀ ਜ਼ਿਆਦਾ ਕੀਮਤ ਹੋਵੇ, ਪਰ ਉਹ ਆਬਰਾਮ ਨੇ ਉਹ ਵੀ ਦੇ ਦਿੱਤੀ। ਵੀ ਮੇਰੀ ਜ਼ਿੰਦਗੀ ਵਿੱਚ ਕੀ ਆ ਜਿਹੜਾ ਰੱਬ ਚਾਹੁੰਦਾ ਆ ਪਰ ਮੈਂ ਦੇ ਨਹੀਂ ਰਿਹਾ, ਮੇਰੇ ਵਿੱਚ ਨਿਹਚਾ ਦੀ ਕਮੀ ਕਿੱਥੇ ਆ, ਇਹਦੇ ਬਾਰੇ ਸੋਚਿਆ ਜਾ ਸਕਦਾ। ਜਦ ਆਬਰਾਮ ਨੇ ਆਪਣੀਆਂ ਅੱਖਾਂ ਚੁੱਕ ਕੇ ਵੇਖਿਆ ਤਾਂ ਵੇਖੋ ਉਹਦੇ ਪਿੱਛੇ ਇੱਕ ਲੇਲਾ ਸੀ। ਚੇਤਾ ਆਬਰਾਮ ਨੇ ਕਿਹਾ ਸੀ ਲੇਲਾ ਰੱਬ ਦਊਗਾ, ਦਿੱਤਾ ਵੀ ਰੱਬ ਨੇ। ਕੀ ਆਬਰਾਮ ਨੂੰ ਪਤਾ ਸੀ ਇੱਦਾਂ ਹੋਣਾ ਹੈ ਜਾਂ ਉੱਦਾਂ ਹੀ ਕਹਿ ਰਿਹਾ ਸੀ? ਪਰ ਬੇਸ਼ੱਕ ਜੋ ਮਰਜ਼ੀ ਉਹਦੇ ਮਨ ਵਿੱਚ ਹੋ ਰਿਹਾ ਸੀ, ਰੱਬ ਨੇ ਸ਼ਾਇਦ ਉਹ ਗੱਲ ਸੁਣ ਕੇ ਉਹਨੂੰ ਦੇ ਵੀ ਦਿੱਤਾ। ਦਿੱਤਾ ਵੀ ਲੇਲਾ ਆ, ਬੱਕਰਾ ਨਹੀਂ ਦਿੱਤਾ, ਦਿੱਤਾ ਵੀ ਲੇਲਾ ਆ। ਐਨ ਜਿਸ ਤਰ੍ਹਾਂ ਅਬਰਾਮ ਨੇ ਕਿਹਾ ਸੀ, ਜਿਸ ਦੇ ਸਿੰਗ ਜਿਹੜੇ ਸੀ ਝਾੜੀ ਵਿੱਚ ਫਸੇ ਹੋਏ ਸਨ, ਤਾਂ ਅਬਰਾਮ ਨੇ ਜਾ ਕੇ ਉਸ ਲੇਲੇ ਨੂੰ ਫੜ ਲਿਆ ਅਤੇ ਉਸ ਨੇ ਆਪਣੇ ਪੁੱਤਰ ਦੀ ਥਾਂ ਹੋਮ ਬਲੀ ਕਰਕੇ ਚੜਾਇਆ। ਅਬਰਾਮ ਨੇ ਉਸ ਸਥਾਨ ਦਾ ਨਾਮ ਯਹੋਵਾ ਯਿਰ ਰੱਖਿਆ। ਇਹਦਾ ਮਤਲਬ ਹੈ ਉਹ ਆਪ ਦੇਵੇਗਾ। ਸੋ ਕਿਉਂਕਿ ਉਹਨੇ ਯਹੋਵਾ ਯਿਰ ਇਹ ਉਸ ਜਗ੍ਹਾ ਦਾ ਨਾਂ ਰੱਖਿਆ। ਚੇਤਾ ਸੀ ਕਹਿੰਦੇ ਵੀ ਉਸ ਸਮੇਂ ਤੇ ਜਗ੍ਹਾ ਦੇ ਨਾਂ ਇਸ ਤਰ੍ਹਾਂ ਦੇ ਰੱਖੇ ਜਾਂਦੇ ਸੀ ਜਿਸ ਤਰ੍ਹਾਂ ਉੱਥੇ ਘਟਨਾਵਾਂ ਵਾਪਰਦੀਆਂ ਸੀ। ਸੋ ਆਬਰਾਮ ਨੇ ਉਸ ਸਥਾਨ ਦਾ ਨਾਮ ਯਹੋਵਾ ਯਿਰ ਰੱਖਿਆ। ਅੱਜ ਤੱਕ ਵੀ ਇਹ ਕਿਹਾ ਜਾਂਦਾ ਹੈ ਕਿ ਯਹੋਵਾ ਦੇ ਪਰਬਤ ਉੱਤੇ ਪ੍ਰਬੰਧ ਕੀਤਾ ਜਾਵੇਗਾ।
ਫਿਰ ਯਹੋਵਾ ਦੇ ਦੂਤ ਨੇ ਦੂਜੀ ਵਾਰ ਆਕਾਸ਼ ਤੋਂ ਅਬਰਾਮ ਨੂੰ ਪੁਕਾਰ ਕੇ ਆਖਿਆ, ਪ੍ਰਭੂ ਯਹੋਵਾ ਦਾ ਵਾਕ ਹੈ ਕਿ ਮੈਂ ਆਪ ਆਪਣੀ ਹੀ ਸਹੁੰ ਖਾਧੀ ਹੈ ਕਿ ਤੂੰ ਜੋ ਇਹ ਕੰਮ ਕੀਤਾ ਸੀ। ਰੱਬ ਨੂੰ ਵੀ ਇਸ ਗੱਲ ਤੋਂ ਹੈਰਾਨਗੀ ਸੀ, ਹੈਰਾਨਗੀ ਨਹੀਂ, ਸ਼ਰਧਾ ਸੀ, ਮਾਣ ਸੀ, ਅਤੇ ਆਪਣੇ ਪੁੱਤਰ ਸਗੋਂ ਆਪਣੇ ਇਕਲੌਤੇ ਪੁੱਤਰ ਦਾ ਵੀ ਸਰਫਾ ਨਹੀਂ ਕੀਤਾ ਸੀ। ਇੱਥੇ ਮੈਨੂੰ ਥੋੜ੍ਹਾ ਜਿਹਾ ਲੱਗਦਾ ਕਿ ਇੱਥੇ ਲਿਖਿਆ ਆਪਣੇ ਪੁੱਤਰ ਸਗੋਂ ਆਪਣੇ ਇਕਲੌਤੇ ਪੁੱਤਰ ਦਾ ਵੀ, ਮਤਲਬ ਇਸ਼ਮਾਇਲ ਜੇ ਨਾਲ ਹੁੰਦਾ ਉਸ ਸਮੇਂ ਸ਼ਾਇਦ ਉਹ ਇੰਨੀ ਵੱਡੀ ਪ੍ਰੀਖਿਆ ਨਹੀਂ ਸੀ ਹੋਣੀ। ਮੈਂ ਨਹੀਂ ਕਹਿ ਰਿਹਾ, ਮੈਂ ਤਾਂ ਕਹੂੰਗਾ ਕਿ ਜਿੰਨੇ ਮਰਜ਼ੀ ਪੁੱਤ ਹੋਣ ਔਖਾ ਹੋਊਗਾ, ਪਰ ਲੱਗ ਰਿਹਾ ਕਿ ਇਕਲੌਤਾ ਪੁੱਤਰ ਹੋਣ ਦਾ ਅਸਰ ਇਸ ਚੀਜ਼ ਦਾ ਜ਼ਿਆਦਾ ਹੈ, ਸਰਫਾ ਨਹੀਂ ਕੀਤਾ ਜਿਹੜਾ ਉਹਨਾਂ ਦੀ ਬੁਢਾਪੇ ਦੇ ਵਿੱਚ ਉਹ ਉਸ ਦਾ ਤੇ ਉਹਦੀ ਪਿਆਰੀ ਪਤਨੀ ਸਰਾ ਦੇ ਰਾਹੀਂ ਆਇਆ। ਸੋ ਮੇਬੀ ਇਸ਼ਮਾਇਲ ਦੇ ਬਾਰੇ ਨਹੀਂ ਗੱਲ ਇਹ ਹੋ ਰਹੀ, ਇਕਲੌਤਾ ਜਦੋਂ ਕਿਹਾ ਜਾਂਦਾ ਹੈ ਕਰਕੇ ਉਹ ਦੂਰ ਸੀ, ਪਰ ਕਿਉਂਕਿ ਉਹ ਉਹਨਾਂ ਦੇ ਬੁਢਾਪੇ ਦਾ ਪੁੱਤ ਸੀ ਤੇ ਸੀਗਾ ਵੀ ਇੱਕ। ਇਸ ਲਈ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ ਅਤੇ ਮੈਂ ਤੇਰੀ ਅੰਸ਼ ਨੂੰ ਆਕਾਸ਼ ਤੇ ਤਾਰਿਆਂ ਜਿੰਨੀ ਅਤੇ ਸਮੁੰਦਰ ਦੇ ਕੰਢੇ ਦੇ ਰੇਤ ਵਾਂਗੂ ਅਤ ਵਧਾਵਾਂਗਾ ਅਤੇ ਤੇਰੀ ਅੰਸ਼ ਆਪਣੇ ਵੈਰੀਆਂ ਦੇ ਫਾਟਕ ਉੱਤੇ ਕਬਜ਼ਾ ਕਰੇਗੀ। ਧਰਤੀ ਦੀਆਂ ਸਾਰੀਆਂ ਕੌਮਾਂ ਸੀ ਤੇਰੀ ਅੰਸ਼ ਦੇ ਕਾਰਨ ਬਰਕਤ ਪਾਉਣਗੀਆਂ, ਕਿਉਂ ਜੋ ਤੂੰ ਮੇਰੇ ਹੁਕਮ ਨੂੰ ਮੰਨਿਆ ਹੈ। ਇੱਥੇ ਲਿਖਿਆ ਧਰਤੀ ਦੀਆਂ ਸਾਰੀਆਂ ਕੌਮਾਂ। ਸੋ ਅਸੀਂ ਜਾਣਦੇ ਹਾਂ ਕਿ ਜਿਹੜਾ ਬਾਈਬਲ ਦਾ ਪਹਿਲਾ ਹਿੱਸਾ ਹੈ ਉਹ ਮੇਨਲੀ ਇਸਰਾਇਲ ਕੌਮ ਤੇ ਰੱਬ ਸੰਬੰਧੀ ਜਿਹੜੇ ਰਿਸ਼ਤਾ ਸੀ ਉਹਦੇ ਬਾਰੇ ਗੱਲ ਹੋ ਰਹੀ ਸੀ, ਬਾਕੀਆਂ ਕੌਮਾਂ ਵੈਰੀ ਸੀ ਉਸ ਕੌਮ ਦੀ। ਪਰ ਰੱਬ ਕਹਿ ਰਿਹਾ, ਉਹ ਫਿਊਚਰ ਨੂੰ ਪੁਆਇੰਟ ਕਰ ਰਿਹਾ, ਜਿਹੜਾ ਹੁਣ ਅਸੀਂ ਸਵਾਦ ਲੈ ਰਹੇ ਹਾਂ ਕਿ ਧਰਤੀ ਦੀਆਂ ਸਾਰੀਆਂ ਕੌਮਾਂ ਤੇਰੀ ਅੰਸ਼ ਦੇ ਕਾਰਨ ਬਰਕਤ ਪਾਉਣਗੀਆਂ। ਸੋ ਕਿਉਂਕਿ ਯੀਸ਼ੂ ਸਾਰਿਆਂ ਲਈ ਮਰਿਆ, ਯੀਸ਼ੂ ਦੇ ਰਾਹੀਂ ਸਾਰਿਆਂ ਨੂੰ ਸਦਾ ਦੀ ਜ਼ਿੰਦਗੀ ਹੈ ਤੇ ਯੀਸ਼ੂ ਨੇ ਰਾਜ ਕਰਨਾ ਪੂਰੀ ਧਰਤੀ ਉੱਤੇ। ਸੋ ਉਹ ਇਸੇ ਸਮੇਂ ਪਰਾਈਆਂ ਕੌਮਾਂ ਦੀ ਬਰਕਤ ਬਾਰੇ ਗੱਲ ਰੱਬ ਕਰ ਰਿਹਾ ਹੈ। ਬਰਕਤ ਪਾਉਣਗੀਆਂ ਕਿਉਂ ਹੁਣ ਮੈਂ ਹਾਂ, ਮੇਰਾ ਪਿਛੋਕੜ ਹੈਗਾ ਪੰਜਾਬੀ ਪਿਛੋਕੜ ਇੰਡੀਆ ਤੋਂ, ਤੇ ਅਸੀਂ ਬਰਕਤਾਂ ਪਾ ਰਹੇ ਹਾਂ ਯੀਸ਼ੂ ਕਰਕੇ ਜੋ ਅਬਰਾਹਮ ਦੀ ਅੰਸ਼ ਵਿੱਚੋਂ ਸੀ, ਰਾਈਟ? ਸੋ ਇਹ ਜਿਹੜੀ ਗੱਲ ਪੂਰੀ ਹੋ ਰਹੀ ਹੈ, ਧਰਤੀ ਦੀਆਂ ਸਾਰੀਆਂ ਕੌਮਾਂ, ਈਵਨ ਜਿਹੜੇ ਪੰਜਾਬ ਦੇ ਪੰਜਾਬੀ ਲੋਕ ਹੈ, ਤੇਰੀ ਅੰਸ਼ ਦੇ ਕਾਰਨ ਬਰਕਤ ਪਾਉਣਗੀਆਂ, ਕਿਉਂ ਜੋ ਤੂੰ ਮੇਰੇ ਹੁਕਮ ਨੂੰ ਮੰਨਿਆ ਹੈ। ਤਦ ਅਬਰਾਹਮ ਆਪਣੇ ਦਾਸਾਂ ਕੋਲ ਮੁੜ ਆਇਆ ਅਤੇ ਉਹ ਉੱਠ ਕੇ ਬੇਰਸ਼ਬਾ ਨੂੰ ਵਾਪਸ ਆਏ ਅਤੇ ਅਬਰਾਹਮ ਬੇਰਸ਼ਬਾ ਵਿੱਚ ਆ ਕੇ ਵਸਿਆ ਰਿਹਾ। ਹੁਣ ਥੋੜ੍ਹੀ ਜਿਹੀ ਇੱਥੇ ਸਾਨੂੰ ਗੱਲ ਕੀਤੀ ਗਈ ਆ ਅਬਰਾਹਮ ਦੇ ਭਰਾ ਬਾਰੇ। ਹੁਣ ਅਸੀਂ ਪੜ੍ਹਦੇ ਹਾਂ ਨਹੋਰ ਦੇ ਇੱਥੇ ਲਿਖਿਆ ਵੰਸ਼ਜ, ਅਤੇ ਇਹਦਾ ਮਕਸਦ ਤੁਸੀਂ ਬਾਅਦ 'ਚ ਦੇਖੋਗੇ ਕਰਕੇ ਇਸ ਅਬਰਾਹਮ ਦੇ ਭਰਾ ਦੇ ਬੱਚਿਆਂ ਵਿੱਚੋਂ ਇਸਾਕ ਨੂੰ ਪਤਨੀ ਮਿਲਣੀ ਸੀ। ਸੋ ਅਸੀਂ ਦੇਖਦੇ ਹਾਂ, ਇੱਥੇ ਲਿਖਿਆ, ਇਹਨਾਂ ਗੱਲਾਂ ਦੇ ਬਾਅਦ ਅਜਿਹਾ ਹੋਇਆ ਕਿ ਅਬਰਾਮ ਨੂੰ ਦੱਸਿਆ ਗਿਆ ਕਿ ਵੇਖ, ਮਿਲਕਾ ਨੇ ਵੀ ਤੇਰੇ ਭਰਾ ਨਹੋਰ ਲਈ ਪੁੱਤਰਾਂ ਨੂੰ ਜਨਮ ਦਿੱਤਾ ਹੈ। ਮਿਲਕਾ ਦੇ ਪੁੱਤਰ ਇਹ ਸਨ, ਇੱਥੇ ਲਿਖਿਆ ਆ, ਅਰਥਾਤ ਉਹਦਾ ਪਲੋਠਾ ਊਸ ਅਤੇ ਉਸ ਦਾ ਭਰਾ ਬੂਜ਼ ਅਤੇ ਕੈਮੂਐਲ ਜਿਹੜਾ ਆਰਾਮ ਦਾ ਪਿਤਾ ਸੀ ਅਤੇ ਕਾਸਦ, ਹਜ਼ੋ, ਪਿਲਦਾਸ, ਪਿਦਲਾਫ ਅਤੇ ਬੈਥੂਐਲ। ਇਹਨਾਂ ਅੱਠ ਪੁੱਤਰਾਂ ਨੂੰ ਮਿਲਕਾ ਨੇ ਆਬਰਾਮ ਦੇ ਭਰਾ ਨਹੋਰ ਲਈ ਜਣਿਆ ਅਤੇ ਬੈਥੂਐਲ ਦੇ ਦੇ ਰਬੈਕਾ ਜੰਮੀ। ਇਹ ਜਿਹੜੀ ਰਬੈਕਾ ਆ, ਇਹ ਫਿਰ ਬਾਅਦ ਚ ਇਸਾਕ ਨਾਲ ਵਿਆਹੀ ਜਾਂਦੀ ਹੈ। ਉਸ ਦੀ ਇੱਕ ਰਖੇਲ ਸੀ ਜਿਸ ਦਾ ਨਾਮ ਰੂਮਾ ਸੀ। ਉਸ ਨੇ ਵੀ ਤਬ, ਗਮ, ਤਹਸ਼ ਅਤੇ ਮਾਕਾ ਨੂੰ ਜਨਮ ਦਿੱਤਾ। ਸੋ ਆ ਜਿਹੜਾ ਨਾਂ ਆ ਰਿਬਕਾ, ਜੋ ਬੈਥੂਐਲ ਦੀ ਧੀ ਸੀ, ਇਸ ਕੁੜੀ ਨਾਲ ਫਿਰ ਬਾਅਦ ਚ ਇਸਾਕ ਦਾ ਵਿਆਹ ਹੋਣਾ ਹੈ ਤੇ ਅਸੀਂ ਫਿਰ ਬਾਅਦ ਚ ਦੇਖਾਂਗੇ। ਇੱਥੇ ਅਸੀਂ 22ਵਾਂ ਅਧਿਆਇ ਬੰਦ ਕਰਦੇ ਹਾਂ।